ਇਸ ਸਮੇਂ ਨਾ ਸਾਹਮਣੇ ਵੀਡੀਓ ਫਰੇਮ ਦੇ ਵਿੱਚ ਤੁਸੀਂ ਨਹਿਰ ਦੇਖ ਰਹੇ ਹੋ, ਜਿਹੜੀ ਨਹਿਰ ਸਾਹਮਣੇ ਰੋਪੜ ਹੈੱਡ ਵਰਕਸ ਦੇ ਵਿੱਚੋਂ ਕੱਟ ਕੇ ਇੱਧਰ ਨੂਰਪੁਰ ਬੇਦੀ ਵਾਲੀ ਸਾਈਡ ਨੂੰ ਜਾ ਰਹੀ ਆ। ਉਹ ਸਾਹਮਣੇ ਉੱਪਰ ਸਰਕਾਰੇ ਖਾਲਸਾ ਚੌਂਕੀ ਦਾ ਜਿਹੜਾ ਨਿਸ਼ਾਨ ਸਾਹਿਬ ਆ, ਉਹ ਝੂਲਦਾ ਹੋਇਆ ਆਪਾਂ ਨੂੰ ਦਿਖਾਈ ਦੇ ਰਿਹਾ। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਸ਼ਹਿਰ ਰੋਪੜ ਤੋਂ ਦੁਬਾਰਾ ਦੁਬਾਰਾ ਇਸ ਕਰਕੇ ਕਿਉਂਕਿ ਜਿਵੇਂ ਪਿਛਲੀਆਂ ਵੀਡੀਓਜ਼ ਦੇ ਵਿੱਚ ਤੁਸੀਂ ਰੋਪੜ ਸ਼ਹਿਰ ਦੀਆਂ ਦੇਖਣ ਯੋਗ ਜਗ੍ਹਾਵਾਂ, ਜਿਹਦੇ ਵਿੱਚ ਆਰਕੀਓਲੋਜੀਕਲ ਮਿਊਜ਼ੀਅਮ ਹੜੱਪਾ ਸੱਭਿਅਤਾ ਨਾਲ ਜਿਹੜੀ ਸਾਈਟ ਇੱਥੇ ਮਿਲੀ ਆ ਉਹ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਉਸ ਤੋਂ ਬਿਨਾ ਸਰਕਾਰੀ ਖਾਲਸਾ ਚੌਂਕੀ ਤੇ ਮਹਾਰਾਜਾ ਰਣਜੀਤ ਸਿੰਘ ਹੈਰੀਟੇਜ ਪਾਰਕ ਆ ਜਿਹੜਾ, ਉਹ ਦੇਖ ਚੁੱਕੇ ਹੋ। ਉਸ ਤੋਂ ਬਾਅਦ ਜਿਵੇਂ ਹੀ ਆਪਾਂ ਰੋਪੜ ਹੈੱਡ ਤੇ ਵਾਪਸ ਆਏ ਨਾ, ਤਾਂ ਸਾਡੀ ਇੱਛਾ ਹੋਈ ਵੀ ਆਪਾਂ ਇੱਥੇ ਨਹਿਰ ਕਿਨਾਰੇ, ਦਰਿਆ ਕਿਨਾਰੇ ਬੈਠ ਕੇ ਨਾ ਚਾਹ ਦਾ ਆਨੰਦ ਲਈਏ, ਚਾਹ ਦਾ ਲੁਤਫ ਲਈਏ। ਇੱਥੇ ਇੱਕ ਬਹੁਤ ਸੋਹਣੀ ਭਾਈ ਸਾਹਿਬ ਦੀ ਟੀ ਕਾਰਟ ਆ, ਚਾਹ ਦੀ ਸਟਾਲ ਆ, ਪਕੌੜੇ ਵੀ ਬਣਾ ਰਹੇ ਆ, ਚਾਹ ਵੀ ਬਣਾ ਰਹੇ ਨੇ। ਅੱਗੇ ਆਪਾਂ ਇਹ ਵੀਡੀਓ ਹੁਣ ਉਹਨਾਂ ਦੀ ਦੁਕਾਨ ਤੇ ਜਾ ਕੇ ਸ਼ੁਰੂ ਕਰਦੇ ਆ, ਤੁਹਾਡੇ ਨਾਲ ਵੀ ਜਾਣ ਪਛਾਣ ਕਰਾਉਂਦੇ ਆ, ਬਾਈ ਜੀ ਉਹਨਾਂ ਬਾਰੇ ਦੱਸਦੇ ਆ, ਕਿਉਂਕਿ ਯੰਗ ਜਨਰੇਸ਼ਨ ਆ ਜਿਹੜੀ ਕਿਸੇ ਕਿੱਤੇ ਦੇ ਵਿੱਚ ਆ ਮਿਹਨਤ ਕਰ ਰਹੀ ਆ, ਤਾਂ ਆਪਣਾ ਫਰਜ਼ ਬਣਦਾ ਉਹਨਾਂ ਨੂੰ ਸਰਾਉਣਾ, ਉਹਨਾਂ ਤੱਕ ਜਾਣਾ, ਉਹਨਾਂ ਤੱਕ ਪਹੁੰਚਣਾ। ਮੈਂ ਨਾ ਉਸੇ ਨਹਿਰ ਦੇ ਵਿੱਚੋਂ ਬਾਹਰ ਆ ਗਿਆ ਹੁਣ। ਇਹ ਸਾਹਮਣੇ ਵਾਲੇ ਪਾਸੇ ਹੀ ਹੈੱਡ ਵਰਕਸ ਤੋਂ ਆਇਆ ਜਾਂਦਾ। ਤੇ ਇੱਕ ਹੋਰ ਵੀਰ ਜੀ ਉਹਨਾਂ ਨੇ ਦੱਸਿਆ ਆਪਾਂ ਨੂੰ ਵਿਸ਼ੇਸ਼, ਇੱਥੇ ਨਾ ਕੁਛ ਇਦਾਂ ਹੈਂਡ ਪੰਪਸ ਨੇ ਜਿਹੜੇ ਉਹ ਲੱਗੇ ਹੋਏ ਆ, ਜਿਵੇਂ ਆ ਤੁਸੀਂ ਦੇਖ ਰਹੇ ਹੋ, ਉਧਰੋਂ ਸਾਹਮਣੇ ਦੇਖ ਰਹੇ ਹੋ, ਪਾਣੀ ਭਰਦੇ ਹੋਏ ਆਪਣੇ ਸੱਜਣ ਮਿੱਤਰ ਦੇਖ ਰਹੇ ਹੋ। ਇੱਥੇ ਨਾ ਪਾਣੀ ਆ ਜਿਹੜਾ ਬਹੁਤ ਸਾਫ਼, ਸ਼ੁੱਧ, ਠੰਡਾ, ਮਤਲਬ ਸਾਰੇ ਆਰ ਓ ਪਿਉਰੀਫਾਇਰਸ ਨੂੰ ਫੇਲ ਕਰਦਾ। ਨਹਿਰ ਦੇ ਬਿਲਕੁਲ ਕਿਨਾਰੇ ਤੇ ਲੱਗਿਆ ਹੋਇਆ। ਉੱਥੇ ਹੀ ਜਿਵੇਂ ਆਪਾਂ ਪਾਣੀ ਪੀਣ ਲਈ ਰੁਕੇ ਤਾਂ ਓਮ ਸ਼ਿਵ ਟੀ ਸਟਾਲ ਸਾਹਮਣੇ ਤੁਹਾਡੀ ਵੀਡੀਓ ਸਕਰੀਨ ਤੇ ਆ। ਬਾਈ ਜੀ ਉਹਨਾਂ ਦੀ ਇੱਥੇ ਗਰਾਊਂਡ ਦੇ ਬਾਹਰ ਵਾਲੇ ਪਾਸੇ ਹੀ ਘਾਟ ਆ। ਬਹੁਤ ਸੋਹਣਾ ਸੈਟਅਪ ਵੀਰ ਜੀ ਉਹਨਾਂ ਨੇ ਇੱਥੇ ਸੈੱਟ ਕਰਿਆ ਹੋਇਆ। ਚੱਲਦੇ ਆ, ਮਿਲਦੇ ਆ ਵੀਰ ਜੀ ਉਹਨਾਂ ਨੂੰ, ਤੁਹਾਨੂੰ ਵੀ ਮਿਲਾਉਨੇ ਆ। ਇਹ ਜਿਹੜੀ ਜਗ੍ਹਾ ਦੀ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ, ਠੰਡੀ ਖੂਹੀ ਨੇੜੇ ਸ਼ਿਵ ਮੰਦਰ ਰੋਪੜ ਕਰਕੇ ਇਹ ਜਗ੍ਹਾ ਵੱਜਦੀ ਆ। ਵੀਰ ਜੀ ਉਹਨਾਂ ਕੋਲੇ ਚਾਹ, ਮਿਕਸ ਪਕੌੜੇ, ਬ੍ਰੈਡ ਤੇ ਹੋਰ ਸਨੈਕਸ ਨੇ ਜਿਹੜੇ ਮੱਠੀਆਂ, ਨਮਕੀਨ, ਬਿਸਕੁਟ ਸਾਰਾ ਕੁਝ ਮਿਲਦਾ। ਜੇ ਆਪਾਂ ਕਿਤੇ ਘੁੰਮਦੇ ਫਿਰਦੇ ਆ ਨਾ, ਤਾਂ ਆਪਾਂ ਚਾਹ ਦੀ ਲੋੜ ਤਾਂ ਮਹਿਸੂਸ ਕਰਦੀ ਕਰਦੇ ਆ। ਬਾਈ ਜੀ ਉਹਨਾਂ ਦੀ Special ਗੁੜ ਵਾਲੀ ਚਾਹ ਹੈ, ਉਹ ਪੀਵਾਂਗੇ ਵੀ, ਤੁਹਾਨੂੰ ਵੀ ਦਿਖਾਵਾਂਗੇ। ਆਓ ਹੁਣ ਬਾਈ ਜੀ ਉਹਨਾਂ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਦੱਸੋ ਥੋੜਾ ਜਿਹਾ ਆਪਣੀ ਸਟਾਲ ਬਾਰੇ, ਕੀ ਕੀ ਬਣਾਉਂਦੇ ਹੋ, ਕਿੰਨੇ ਟਾਈਮ ਤੋਂ ਇੱਥੇ, ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਇਹ ਰੋਪੜ ਆਪਣਾ ਠੰਡੀ ਖੂਹੀ ਵੱਜਦਾ ਜੀ।
ਠੀਕ ਹੈ ਜੀ।
ਤੇ ਇੱਥੇ ਆਪਣਾ ਆ ਜਾਓ।
ਮੈਂ ਇੱਧਰ ਆ ਜਾ ਤੁਹਾਡੇ ਵੱਲ? ਹਾਂਜੀ।
ਇਹ ਗੁੜ ਦੀ ਚਾਹ ਬਣਾਉਂਦੇ ਜੀ ਆਪਾਂ Special ਚੁੱਲ੍ਹੇ ਤੇ, ਤੇ bread pakode ਸਰੋਂ ਦੇ ਤੇਲ 'ਚ ਬਣਦੇ ਆ ਜੀ ਆਪਣੇ ਕੋਲ।
ਠੀਕ ਹੈ ਜੀ। ਅੱਛਾ ਜੀ।
ਤੇ ਇੱਕ ਵਾਰੀ ਜ਼ਰੂਰ ਆਓ, ਦਰਸ਼ਨ ਦੇ ਕੇ ਜਾਓ ਤੇ ਚੈੱਕ ਕਰਕੇ ਜਾਓ ਬਾਈ ਦੀ।
ਠੀਕ ਹੈ ਜੀ।
ਤੇ ਵੀਰ ਜੀ ਉਹਨੀ ਨਾ ਇੱਥੇ ਜਿਵੇਂ ਆਪਾਂ, ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕਰਦਾ ਸੀ ਵੀ ਜਿਵੇਂ ਜਨਰੇਸ਼ਨ, ਕੋਈ ਨਵੀਂ ਜਨਰੇਸ਼ਨ ਆਪਣੀ ਕੰਮ ਸ਼ੁਰੂ ਕਰਦੀ ਆ, ਤਾਂ ਆਪਾਂ ਨੂੰ ਉਹਨਾਂ ਦਾ ਪ੍ਰੋਤਸਾਹਨ ਦੇਣਾ ਬਹੁਤ ਜ਼ਰੂਰੀ ਆ, ਸਹਿਯੋਗ ਦੇਣਾ ਜ਼ਰੂਰੀ ਆ। ਬਾਈ ਜੀ ਉਹਨੀ ਅੱਜ ਵੀ ਰਵਾਇਤੀ ਢੰਗ ਨਾਲ ਨਾ ਇੱਥੇ ਚੁੱਲ੍ਹਿਆਂ ਦੇ ਉੱਤੇ, ਭੱਠੀਆਂ ਦੇ ਉੱਤੇ ਜਿਹੜੇ ਖਾਣ ਪੀਣ ਲਈ ਪਕਵਾਨ ਤੇ ਚਾਹ ਜਿਹੜੀ ਉਹ ਤਿਆਰ ਕਰਦੇ ਆ। ਸਾਹਮਣੇ ਤੁਹਾਡੀ ਵੀਡੀਓ ਸਕਰੀਨ ਤੇ ਆ, ਸ਼ਾਇਦ ਰਸੋਈ ਦੇ ਇਸ ਪਾਸੇ ਵੱਲ ਕੋਈ ਨਹੀਂ ਆਉਣ ਦਿੰਦਾ। ਬਿਲਕੁਲ ਸਾਫ਼ ਸੁਥਰਾ ਭੋਜਨ ਆ ਜਿਹੜਾ ਬਾਈ ਜੀ ਉਹਨਾਂ ਵੱਲੋਂ ਤਿਆਰ ਕਰਿਆ ਜਾਂਦਾ ਤੇ ਬਣਾ ਕੇ ਆਉਂਦੇ ਜਾਂਦੇ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਨੇ ਜਾਂ ਆਪਣੇ ਵਰਗੇ ਸੈਲਾਨੀ ਨੇ, ਉਹਨਾਂ ਨੂੰ ਸਰਵ ਕਰਿਆ ਜਾਂਦਾ। ਜਿਵੇਂ ਆਪਾਂ ਵੀਡੀਓ ਦੇ ਪਿਛਲੇ ਭਾਗ 'ਚ ਦੇਖਿਆ, ਵੀਰ ਜੀ ਉਹਨੀ ਬਹੁਤ ਵਧੀਆ ਢੰਗ ਨਾਲ ਸਮਾਨ ਤਿਆਰ ਕਰ ਰਹੇ ਆ। ਆਪਾਂ ਇੱਥੇ ਵੀਰ ਜੀ ਉਹਨਾਂ ਤੋਂ ਬ੍ਰੈਡ ਕਰਵਾਏ ਨੇ, ਗੁੜ ਵਾਲੀ ਚਾਹ ਕਰਵਾਈ ਆ ਤੇ ਇੱਧਰ ਵੀਰ ਜੀ ਬੈਠੇ ਨੇ। ਵੀਰੇ ਕਿਵੇਂ ਆ ਸਵਾਦ? ਬਹੁਤ ਵਧੀਆ। ਆਪਾਂ ਵੀ ਖਾਂਦੇ ਆ ਹੁਣ, ਦੇਖਦੇ ਆ ਕਿਸ ਤਰ੍ਹਾਂ ਦਾ ਬਾਈ ਉਹਨਾਂ ਨੇ ਆਪਾਂ ਨੂੰ ਬ੍ਰੈਡ ਬਣਾ ਕੇ ਦਿੱਤਾ। ਤੇ ਸਾਰੀਆਂ ਚਟਣੀਆਂ ਵਗੈਰਾ ਜਾਂ ਜੋ ਬ੍ਰੈਡ ਉਹ ਵੀਰ ਹੋਣੀ ਬਣਾਉਂਦੇ ਆ, ਸਾਰਾ ਘਰ ਦੇ ਮਟੀਰੀਅਲ ਤੋਂ ਆਪ ਤਿਆਰ ਕਰਕੇ, ਜਿਵੇਂ ਆਪਾਂ ਆਪਣੀ ਦੇਸੀ ਰਸੋਈ 'ਚ ਖਾਂਦੇ ਆ ਯਾਰ, ਇਹ ਸਮਝੋ। ਤੇ ਟੇਸਟ ਕਰਦੇ ਆ, ਨਾਲੇ ਤੁਹਾਨੂੰ ਕਰਾਉਂਦੇ ਆ, ਦੇਖਦੇ ਆ ਕਿਸ ਤਰ੍ਹਾਂ ਦਾ। ਜਿਵੇਂ ਬਾਈ ਉਹਨਾਂ ਨੇ ਦੱਸਿਆ ਸੀ, ਸਾਫ ਸੁਥਰੇ ਤੇਲ 'ਚ ਬਣੇ ਹੋਣ ਕਰਕੇ ਨਾ ਜਮਾਂ ਹੀ ਐਂ ਲੱਗਦਾ ਜਿਵੇਂ ਆਪਾਂ ਆਪਣੇ ਘਰੇ ਰਸੋਈ 'ਚ ਬੈਠੇ ਖਾਂਦੇ ਹੁੰਦੇ ਆ। ਚਟਣੀਆਂ ਦਾ ਪੂਰਾ ਸਵਾਦ ਆ ਰਿਹਾ, ਹਰ ਚੀਜ਼ ਦਾ, ਧਨੀਏ ਦਾ, ਪੁਦੀਨੇ ਦਾ, ਮਿੱਠੇ ਦਾ, ਗੁੜ ਦਾ। ਚਾਹ ਬਾਈ ਉਹਨਾਂ ਦੀ Special ਆ ਗੁੜ ਵਾਲੀ। ਆਪਾਂ ਨੇ ਨਾ ਵੀਰ ਜੀ ਉਹਨਾਂ ਤੋਂ ਬ੍ਰੈਡ ਤੇ ਗੁੜ ਵਾਲੀ ਚਾਹ ਜਿਹੜੀ ਇਹਨਾਂ ਦੀ Special ਆ ਉਹ ਕਰਵਾਈ ਸੀ। ਬ੍ਰੈਡ ਆਪਾਂ ਨੇ ਟੇਸਟ ਕਰ ਲਿਆ, ਹੁਣ ਆਪਾਂ ਚਾਹ ਟੇਸਟ ਕਰਦੇ ਆਂ, ਦੇਖਦੇ ਆਂ ਕਿਵੇਂ ਦੀ ਬਣਾਈ ਆ ਬਾਈ ਉਹਨਾਂ ਨੇ। ਤੇ ਤੁਹਾਡੇ ਨਾਲ ਜਿਹੜੀ ਚਾਹ ਦੀ ਵੀ ਆ ਟੇਸਟਿੰਗ ਤੇ ਜਾਂ ਚਾਹ ਦਾ ਕਿਵੇਂ ਆ ਸਵਾਦ ਉਹ ਦੱਸਦੇ ਆ, ਦੇਖਦੇ ਆ ਵੀ ਗੁੜ ਵਾਲੀ ਚਾਹ ਕਿਵੇਂ ਦੀ ਬਾਈ ਉਹਨਾਂ ਨੇ ਬਣਾਈ ਆ। ਜਿਵੇਂ ਚੁੱਲ੍ਹੇ ਤੇ ਬਣੀ ਹੋਈ ਆ ਨਾ, ਹਰ ਚੀਜ਼ ਦਾ ਸਵਾਦ ਆ ਰਿਹਾ, ਚੁੱਲ੍ਹੇ ਦਾ, ਮਿੱਟੀ ਦਾ, ਇਲਾਇਚੀ, ਅਦਰਕ, ਗੁੜ, ਜਿਹੜਾ ਜਿਹੜਾ ਕੁਛ ਵੀਰ ਜੀ ਉਹਨਾਂ ਨੇ ਪਾਇਆ। ਐਨ ਇੱਕ ਨੰਬਰ ਚਾਹ ਵੀਰ ਉਹਨਾਂ ਨੇ ਬਣਾ ਕੇ ਸਰਵ ਕਰੀ। ਜੇ ਤੁਸੀਂ ਗੁੜ ਵਾਲੀ ਚਾਹ ਦੇ ਸ਼ੌਕੀਨ ਹੋ ਤਾਂ ਇਹ ਜਗ੍ਹਾ ਫਿਰ ਤੁਹਾਡੇ ਲਈ ਆ। ਰੋਪੜ ਸ਼ਹਿਰ ਦੇ ਵਿੱਚ ਠੰਡੀ ਖੂਹੀ ਦੇ ਕੋਲੇ, ਗਰਾਊਂਡ ਦੇ ਬਿਲਕੁਲ ਬਾਹਰ, ਨਹਿਰ ਦੇ ਉੱਪਰ ਆਪਾਂ ਸੱਜਣੋ ਇਸ ਸਮੇਂ ਬੈਠੇ ਆ। ਇੱਥੇ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ ਤਾਂ ਲਾਈਕ ਕਰ ਲਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਸ਼ੇਅਰ ਕਰ ਦਿਓ। ਜੇ ਕੋਈ ਰੋਪੜ ਘੁੰਮਣ ਫਿਰਨ ਆ ਰਿਹਾ ਤਾਂ ਇਸ ਜਗ੍ਹਾ ਦੇ ਉੱਤੇ ਆ ਕੇ ਚਾਹ ਦਾ ਆਨੰਦ ਜ਼ਰੂਰ ਲੈ ਸਕਦਾ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਣੇ ਰਹੋ ਆਪਣੇ ਚੈਨਲ ਨਾਲ।